ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਨੂੰ ਸ਼ੁਰੂ। ਪਹਿਲਾਂ ਆਪਾਂ ਤੁਹਾਡੇ ਨਾਮ ਬੋਲਾਂਗੇ। ਬਲੈਕ ਹੈਡ ਤੇ ਵਾਈਟ ਹੈਡ ਬਾਰੇ ਆਪਾਂ ਵੈਸੇ ਤਾਂ ਪਾ ਚੁੱਕੇ ਹਾਂ ਵੀਡੀਓ। ਅਵਤਾਰ ਸੰਧੂ ਦੀ ਆਈਡੀ ਤੋਂ ਆਪਾਂ ਨੂੰ ਮੈਸੇਜ ਆਇਆ ਹੈ, ਬਲੈਕ ਹੈਡ ਤੇ ਵਾਈਟ ਹੈਡ ਬਾਰੇ ਦੱਸੋ। ਤੁਸੀਂ ਸਾਡੇ ਚੈਨਲ ਤੇ ਸਰਚ ਕਰਕੇ ਜਾ ਸਕਦੇ ਹੋ, cute Simmu and Khush channel ਤੇ, ਤੇ ਆਪਾਂ ਵੀਡੀਓ ਆਲਰੇਡੀ ਪਾ ਚੁੱਕੇ ਹਾਂ, ਤੁਸੀਂ ਸਰਚ ਕਰ ਲਿਓ ਪਲੀਜ਼। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, thank you ਜੀ ਬਹੁਤ ਬਹੁਤ ਤੁਹਾਡਾ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਸਿੱਧੂ ਸਿੱਧੂ ਆਈਡੀ ਤੋਂ ਮੈਸੇਜ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦਾ ਮੈਸੇਜ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਕਮੈਂਟ ਕਰਨ ਵਾਸਤੇ। ਗੁਰਕੀਰਤ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਪਰਮਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਅੱਜ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਜਿਹੜੀਆਂ ਭੈਣਾਂ ਹੋ ਚੁੱਕੀਆਂ ਤੀਹ ਤੋਂ ਉੱਪਰ ਹੋ ਚੁੱਕੀਆਂ ਹਨਾ, ਤੀਹ ਪਲੱਸ ਹੋ ਕੇ ਨਾ ਅੱਜ ਕੱਲ ਕੀ ਹੋ ਜਾਂਦਾ ਹੈ ਕਿ ਝੁਰੜੀਆਂ, ਗੰਦੀ ਜਿਹੀ ਸਕਿਨ ਹੋ ਜਾਂਦੀ ਆ ਤੇ ਐਂ ਹੋਣ ਲੱਗ ਜਾਂਦਾ ਹੈ ਕਿ ਜਿਵੇਂ ਆਪਾਂ ਪਹਿਲਾਂ ਵਾਲੀਆਂ ਫੋਟੋਆਂ ਦੇਖਦੇ ਆ ਆਪਦੀਆਂ ਹਨਾ, ਤੇ ਉਦੋਂ ਐਂ ਲੱਗਦਾ ਵੀ ਹਾਏ, ਅਸੀਂ ਪਹਿਲਾਂ ਇਹੋ ਜਿਹੇ ਹੁੰਦੇ ਸੀਗੇ ਤੇ ਹੁਣ ਤਾਂ ਇਹੋ ਜਿਹਾ ਹੋ ਗਿਆ, ਸਾਡਾ ਤਾਂ ਰੰਗ ਹੀ ਸੜ ਗਿਆ। ਭੈਣਾਂ ਤਾਂ ਕਈਆਂ ਨੂੰ ਇਹ ਹੁੰਦਾ ਹੈ ਕਿ ਕੰਮ ਹੀ ਕਰੀ ਜਾਣਾ, ਕੰਮ ਹੀ ਕਰੀ ਜਾਣਾ, ਆਪਦੇ ਤੇ ਧਿਆਨ ਨਹੀਂ ਦੇਣਾ। ਤੇ ਪਲੀਜ਼ ਤੁਸੀਂ ਆਪਦੇ ਤੇ ਵੀ ਧਿਆਨ ਦਿਆ ਕਰੋ ਥੋੜਾ ਬਹੁਤਾ ਹਨਾ।
ਆਪਾਂ ਬੱਚਿਆਂ ਦਾ, ਹਸਬੈਂਡ ਦਾ ਧਿਆਨ ਰੱਖਦੇ ਆ ਜਿਵੇਂ, ਉਵੇਂ ਆਪਣੇ ਵਾਸਤੇ ਵੀ ਆਪਾਂ ਥੋੜਾ ਜਿਹਾ ਸਮਾਂ ਕੱਢਿਆ ਕਰੀਏ। ਕਿਉਂਕਿ ਇਹ ਹੁੰਦਾ ਕਿ ਦੇਖੋ ਜੀ, ਜੇ ਆਪਾਂ ਕਹਿੰਦੇ ਨੀ ਕਿ ਕਿ ਜਿਹੜੀ ਚੀਜ਼ ਸੋਹਣੀ ਲੱਗਦੀ ਹੈ ਨਾ, ਉਹ ਹਰ ਕਿਸੇ ਨੂੰ ਸੋਹਣੀ ਲੱਗਦੀ ਆ। ਆਪਾਂ ਬਾਜ਼ਾਰ ਵਿੱਚ ਜਾਂਦੇ ਆ, ਕੋਈ ਵੀ ਚੀਜ਼ ਆਪਾਂ ਲੱਗਦੀ ਹੈ ਆਹ ਕਿੱਡੀ ਸੋਹਣੀ ਚੀਜ਼ ਆ, ਉਹਦੇ ਲਈ ਹਰ ਕੋਈ ਦੇਖਦਾ ਏ, ਵਧੀਆ ਆਪਾਂ ਐ ਦੇਖਦੇ ਆ ਚੱਕ ਕੇ ਵੀ ਬਹੁਤ ਸੋਹਣੀ ਲੱਗਦੀ ਆ। ਤੇ ਉਹੀ ਆਪਣਾ ਹਨਾ ਹੁੰਦਾ ਏ ਕਿ ਜਿਵੇਂ ਕੋਈ ਵੀ ਇਨਸਾਨ ਲਾ ਲਓ, ਜੇ ਉਹ ਸੋਹਣਾ ਲੱਗੂਗਾ ਤੇ ਉਹਨੂੰ ਹਰ ਕੋਈ ਕੋਲੇ ਬਿਠਾਊਗਾ, ਕਹੂਗਾ ਵੀ ਆ ਜਾਓ ਗੱਲਾਂ ਕਰੀਏ, ਜਾਂ ਦੇਖਦਾ ਏ ਅਗਲਾ ਕਿ ਦੇਖੀ ਕਿੰਨਾ ਸੋਹਣਾ ਏ। ਤੇ ਜਦੋਂ ਆਪਣਾ ਚਿਹਰਾ ਹੈ ਬਿਲਕੁਲ ਬੇਕਾਰ ਲੱਗਣ ਲੱਗ ਜੇ, ਤੇ ਉਦੋਂ ਤਾਂ ਆਪਣੇ ਨਾਲ ਦੀਆਂ ਸਹੇਲੀਆਂ ਵੀ ਕਹਿਣਗੀਆਂ, ਨਾ ਨਾ, ਇਹ ਤਾਂ ਜਚਦੀ ਨਹੀਂ, ਇਹਦੇ ਨਾਲ ਨਹੀਂ ਫੋਟੋ ਕਰਾਉਣੀ, ਸਾਡੀ ਵੀ ਫੋਟੋ ਖਰਾਬ ਕਰ ਦੂਗੀ। ਸੋ ਇਸ ਕਰਕੇ ਆਪਾਂ ਨੂੰ ਆਪਦੇ ਵਾਸਤੇ ਵੀ ਸਮਾਂ ਕੱਢਣਾ ਚਾਹੀਦਾ ਏ ਕਿ ਆਪਾਂ ਆਪਦੇ ਵਾਸਤੇ ਸਮਾਂ ਕੱਢੀਏ ਥੋੜਾ ਜਿਹਾ, ਕਿ ਆਪਣੀ ਸਕਿਨ ਵਧੀਆ ਰਵੇ ਤੇ ਆਪਾਂ ਨੂੰ ਵੀ ਸਹੇਲੀਆਂ ਜਿੰਨੀਆਂ ਵੀ ਆਪਾਂ ਕੋਈ ਰਿਸ਼ਤੇਦਾਰੀ ਵਿੱਚ ਵਿਆਹ ਸ਼ਾਦੀ 'ਚ ਜਾਂਦੇ ਆ ਤੇ ਹਰ ਕੋਈ ਕਹੇ ਆ ਜਾਓ ਸਾਡੇ ਨਾਲ ਫੋਟੋ ਕਰਾ ਲਓ। ਤੇ ਦੇਖੋ ਜੀ, ਜਿਹੜੇ ਘੱਟ ਸੋਹਣੇ ਲੋਕ ਹੁੰਦੇ ਆ, ਚਲੋ ਆਪਾਂ ਇਹ ਨਹੀਂ ਕਹਿੰਦੇਗੇ, ਹਰ ਕਿਸੇ ਨੂੰ ਰੱਬ ਨੇ ਬਣਾਇਆ ਏ, ਸੋਹਣੇ ਬਣਾਇਆ ਏ, ਪਰ ਕਈ ਲੋਕ ਕੀ ਕਰਦੇ ਆ, ਵਿਤਕਰਾ ਬਹੁਤ ਕਰਦੇ ਆ ਹਨਾ, ਵੀ ਇਹ ਤਾਂ ਸੋਹਣਾ ਨੀਗਾ ਜਾਂ ਸੋਹਣੀ ਨੀਗੀ, ਸਾਡੀ ਫੋਟੋ ਨਹੀਂ ਸੋਹਣੀ ਆਉਣੀ ਇਹਦੇ ਨਾਲ। ਤੇ ਇਦਾਂ ਵੈਸੇ ਨਹੀਂ ਹੋਣਾ ਚਾਹੀਦਾ। ਜੋ ਵੀ ਰੱਬ ਨੇ ਇਨਸਾਨ ਬਣਾਏ ਆ ਉਹ ਸਾਰੇ ਹੀ ਸੋਹਣੇ ਆ, ਕਿਉਂਕਿ ਰੱਬ ਨੇ ਜੋ ਕਿਸੇ ਨੂੰ ਵੀ ਬਣਾਇਆ ਏ, ਉਹ ਰੱਬ ਤੋਂ ਤਾਂ ਉੱਤੇ ਕੋਈ ਨਹੀਂ ਨਾ। ਤੇ ਜੋ ਵੀ ਉਹਨਾਂ ਨੇ ਚੀਜ਼ ਬਣਾਈ ਉਹ ਸੋਹਣੀ ਹੁੰਦੀ ਹੈ ਹਮੇਸ਼ਾ, ਮਾੜੀ ਨਹੀਂ ਹੋ ਸਕਦੀ। ਪਰ ਕਈ ਲੋਕ ਹੈਗੇ, ਮੈਂ ਸੁਣਿਆ ਏ ਕਿ ਮੈਨੂੰ ਕਾਫੀ ਦੇਰ ਤੋਂ ਇੱਕ ਗੱਲ ਯਾਦ ਆ ਰਹੀ ਸੀਗੀ ਕਿ ਕਿਸੇ ਨੇ ਇਦਾਂ ਕਹਿ ਦਿੱਤਾ ਸੀਗਾ ਕਿ ਅਸੀਂ ਨਹੀਂ ਫੋਟੋ ਖਿਚਵਾਉਣੀ ਵੀ ਸਾਡੀ ਫੋਟੋ ਖਰਾਬ ਹੋ ਜਾਊਗੀ। ਤੇ ਮੇਰੀ ਇੱਕ ਫਰੈਂਡ ਨੇ ਮੈਨੂੰ ਦੱਸਿਆ ਕਿ ਜਿਹੜੇ ਜ਼ਿਆਦਾ ਸੋਹਣੇ ਲੋਕ ਹੁੰਦੇ ਉਹ ਘਮੰਡ ਕਰਦੇ ਆ। ਤੇ ਦੇਖੋ ਜੀ, ਇਦਾਂ ਘਮੰਡ ਨਹੀਂ ਕਰਨਾ ਚਾਹੀਦਾ, ਕਿਉਂਕਿ ਹਰ ਕਿਸੇ ਨੂੰ ਇਨਸਾਨ ਜਿੰਨੇ ਵੀ ਰੱਬ ਨੇ ਬਣਾਏ ਹੋਏ ਉਹ ਸਾਰੇ ਸੋਹਣੇ ਹੀ ਆ। ਰੰਗ ਦਾ ਫਰਕ ਹੋ ਜਾਂਦਾ, ਚਲੋ ਕੋਈ ਸਾਂਵਲੇ ਰੰਗ ਦੇ ਹੁੰਦੇ, ਕਈ ਬਾਹਲੇ ਗੋਰੇ ਰੰਗ ਦੇ ਹੁੰਦੇ ਆ। ਤੇ ਅੱਜ ਜਿਹੜੇ ਵੀ ਬਾਹਲੇ ਸਾਂਵਲੇ ਵੀ ਹੈਗੇ ਆ ਤੇ ਉਹ ਵੀ ਆਪਣੀ ਰੈਮੇਡੀ ਯੂਜ਼ ਕਰਨ ਤੇ ਉਹ ਵੀ ਵਧੀਆ ਸੋਹਣੇ ਲੱਗਣ ਲੱਗ ਜਾਣਗੇ। ਤੇ ਪੰਦਰਾਂ ਦਿਨ ਤੁਸੀਂ ਇਹ ਵਾਲੀ ਰੈਮੇਡੀ ਜਿਹੜੀ ਇੱਕ ਦਿਨ ਛੱਡ ਕੇ ਪੰਦਰਾਂ ਦਿਨ ਤੁਸੀਂ ਡੇਲੀ ਲਗਾ ਕੇ ਦੇਖਿਓ, ਫਿਰ ਤੁਸੀਂ ਦੇਖਿਓ ਵੀ ਕਿੰਨਾ ਵਧੀਆ ਕਮਾਲ ਹੈਗਾ ਇਸ ਚੀਜ਼ ਦਾ। ਤੇ ਦੋ ਹੀ ਚੀਜ਼ਾਂ ਐ ਆਪਣੇ ਕੋਲੇ, ਬਹੁਤ ਵਧੀਆ ਚੀਜ਼ਾਂ ਐ ਦੋਨੋਂ ਹੀ। ਆਪਾਂ ਦਹੀਂ ਪਾ ਲਿਆ ਇਹਦੇ ਵਿੱਚ ਤੇ ਆਹ ਆਪਾਂ ਲੈ ਲਿਆ ਕੌਫੀ। ਤੇ ਕੌਫੀ ਬਹੁਤ ਹੀ ਜ਼ਿਆਦਾ ਵਧੀਆ ਏ ਆਪਣੀ ਸਕਿਨ ਵਾਸਤੇ। ਤੇ ਦੇਖੋ ਜੀ, ਇੱਕਦਮ ਤੁਹਾਡਾ ਚਿਹਰਾ ਗਲੋ ਕਰੂਗਾ ਤੇ ਜੋ ਵੀ ਤੁਹਾਡੇ ਚਿਹਰੇ ਦੀ ਕੋਈ ਵੀ ਟੈਨਿੰਗ ਵਗੈਰਾ ਹੋਈ ਵੀ ਆ ਜਾਂ ਕੁਝ ਵੀ ਪ੍ਰੋਬਲਮ ਆ, ਤੇ ਇੱਕਦਮ ਤੁਹਾਡੀ ਸਕਿਨ ਬਹੁਤ ਵਧੀਆ ਹੋ ਜਾਊਗੀ। ਤੁਹਾਨੂੰ ਲੱਗੂਗਾ ਕਿ ਜੇ ਤੁਸੀਂ ਦੋ ਚਾਰ ਦਿਨ ਹੀ ਕਰਕੇ ਦੇਖੋਗੇ ਨਾ, ਤੇ ਤੁਹਾਨੂੰ ਇਦਾਂ ਲੱਗਣ ਲੱਗ ਜੂਗਾ ਕਿ ਬਹੁਤ ਫਾਇਦਾ ਹੋ ਗਿਆ ਵੀ ਮੇਰਾ ਤਾਂ ਫੇਸ ਬਹੁਤ ਸੋਹਣਾ ਹੋ ਗਿਆ।
ਤੇ ਕੌਫੀ ਆ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਹੈ ਆਪਣੇ ਚਿਹਰੇ ਵਾਸਤੇ। ਫਿਰ ਦਹੀਂ ਆ ਜਿਹੜੀ, ਦਹੀਂ ਵੀ ਆਪਾਂ ਨੂੰ ਪਤਾ ਹੀ ਆ ਕਿ ਕਿੰਨੀ ਵਧੀਆ ਆਪਣੇ ਚਿਹਰੇ ਵਾਸਤੇ। ਦਹੀਂ ਜਿੰਨੇ ਕੁ ਆਪਾਂ ਨੂੰ ਖਾਣ ਦੇ ਫਾਇਦੇ ਆ, ਉਨੇ ਕੁ ਆਪਣੀ ਸਕਿਨ ਤੇ ਵੀ ਇਹਦੇ ਫਾਇਦੇ ਬਹੁਤ ਆ। ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਤਾਂ ਦੇਖੋ ਜੀ ਦਹੀਂ ਦੇ ਨਾਲ ਹੀ ਸਿਰ ਨਹਾਉਂਦੇ ਸੀਗੇ, ਦਹੀਂ ਜਾਂ ਦੁੱਧ ਦੇ ਨਾਲ ਬੱਚਿਆਂ ਨੂੰ ਨਵਾਉਂਦੇ, ਜਾਂ ਬਜ਼ੁਰਗ ਲੋਕ ਜਿਹੜੇ ਸੀਗੇ ਉਹ ਖੁਦ ਵੀ ਦਹੀਂ ਦੁੱਧ ਨਾਲ ਨਹਾਉਂਦੇ ਤੇ ਉਹਨਾਂ ਦੀ ਸਕਿਨ ਨਾ, ਇਹ ਕਈ ਹੁਣ ਵੀ ਬਜ਼ੁਰਗ ਦੇਖਦੇ ਆ ਆਪਾਂ ਤੇ ਐਂ ਹੁੰਦਾ ਉਹਨਾਂ ਦਾ ਚਿਹਰਾ ਨਾ ਇੱਕ ਦਗਦਾ ਹੁੰਦਾ ਆ, ਐ ਲਾਲ ਲਾਲ ਤੇ ਬਹੁਤ ਹੀ ਸੋਹਣਾ ਦੇਖ ਕੇ ਐ ਲੱਗਦਾ ਵੀ ਦੇਖੀ ਕਿੰਨੀ ਉਮਰ ਅੰਕਲ ਦੀ। ਆਪਾਂ ਐ ਸੋਚ ਕੇ ਕਹਿ ਦਿੰਦੇ ਆ ਵੀ ਉਹਨਾਂ ਦੇ ਚਿਹਰੇ ਤੇ ਕਿੰਨਾ ਗਲੋ ਪਿਆ ਹੋਇਆ, ਤੇ ਉਹ ਕਾਰਨ ਉਹੀ ਆ ਕਿ ਉਹ ਨੈਚੁਰਲ ਚੀਜ਼ਾਂ ਨਾਲ ਜੁੜੇ ਹੋਏ ਸੀਗੇ। ਉਹਨਾਂ ਨੇ ਕਦੇ ਵੀ ਮਤਲਬ ਉਦਾਂ ਦੀਆਂ ਚੀਜ਼ਾਂ ਨਹੀਂ ਫੇਸ ਤੇ ਲਗਾਈਆਂ ਸੀਗੀਆਂ ਜੋ ਆਪਾਂ ਅੱਜ ਕੱਲ੍ਹ ਲਗਾ ਰਹੇ ਆ ਕਿ ਬਾਜ਼ਾਰੋਂ ਲਿਆ ਕੇ ਆਹ ਕਰੀਮ ਲਾ ਲਈ, ਉਹ ਲਾ ਲਈ। ਉਹਦੇ ਨਾਲ ਦੇਖੋ ਜੀ ਕੋਈ ਫਰਕ ਨਹੀਂ ਪਊਗਾ, ਜਦ ਕਿ ਤੁਹਾਡੀ ਸਕਿਨ ਨੂੰ ਸਾਈਡ ਇਫੈਕਟ ਹੀ ਹੋਊਗਾ ਉਹਦੇ ਤੇ। ਜਿੰਨੀ ਦੇਰ ਤੁਸੀਂ ਲਗਾਓਗੇ ਤੁਹਾਨੂੰ ਲੱਗੀ ਜਾਊਗਾ ਕਿ ਇਹ ਤਾਂ ਬਹੁਤ ਵਧੀਆ ਹੋ ਗਿਆ, ਜਿੱਦਣ ਤੋਂ ਤੁਸੀਂ ਛੱਡਤੀ ਲਗਾਣੀ ਉਸੇ ਦਿਨ ਤੋਂ ਫੇਰ ਤੁਹਾਡੀ ਸਕਿਨ ਖਰਾਬ ਹੋਣੀ ਸ਼ੁਰੂ ਹੋ ਜੂਗੀ। ਤੇ ਆਹ ਦੇਖੋ ਜੀ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ ਇਹਦੇ ਵਿੱਚ, ਤੇ ਹੁਣ ਆਪਾਂ ਇਹਨੂੰ ਆਪਣੇ ਫੇਸ ਦੇ ਉੱਪਰ ਲਗਾ ਲੈਣਾ ਤੇ ਤੁਸੀਂ ਦੇਖੋਗੇ ਇੰਨਾ ਜ਼ਿਆਦਾ ਫਾਇਦਾ ਨਾ, ਪਹਿਲੀ ਵਾਰ ਲਗਾਓਗੇ ਨਾ ਤੇ ਬਹੁਤ ਹੀ ਜ਼ਿਆਦਾ ਫਾਇਦਾ ਤੁਹਾਨੂੰ ਨਜ਼ਰ ਆਊਗਾ। ਤੇ ਇੱਕਦਮ ਫਲੱਫੀ ਜੀ, ਜਿਹੜੇ ਓਪਨ ਪੋਰਸ ਆ ਉਹ ਵੀ ਹਟ ਜਾਣਗੇ, ਕਿਉਂਕਿ ਜਿਵੇਂ ਜਿਵੇਂ ਆਪਣੀ ਏਜ ਵੱਧਦੀ ਆ ਉਵੇਂ ਉਵੇਂ ਆਪਣੇ ਪੋਰਸ ਆ ਜਿਹੜੇ ਓਪਨ ਹੋਣ ਲੱਗ ਜਾਂਦੇ ਆ। ਉਦੋਂ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਆਪਣੀ ਸਕਿਨ ਖਰਾਬ ਹੋਣੀ ਸ਼ੁਰੂ ਹੋ ਗਈ ਆ। ਤੇ ਤੀਹ ਤੋਂ ਬਾਅਦ ਤਾਂ ਬਹੁਤ ਧਿਆਨ ਦੇਣ ਦੀ ਜ਼ਰੂਰਤ ਆ ਜੇ ਤੁਸੀਂ ਆਪਣੇ ਆਪ ਨੂੰ ਕੋਈ ਦਸ ਸਾਲ ਛੋਟੇ ਰੱਖਣਾ ਚਾਹੁੰਦੇ ਆ ਤਾਂ। ਕਈ ਤਾਂ ਹੁਣ ਦੇਖੀਦਾ ਹੈ ਕਿ ਪੰਜਾਹ ਸਾਲ ਦੀ ਲੇਡੀਜ਼ ਵੀ ਕੋਈ ਦੇਖ ਕੇ ਆਪਾਂ ਕਹਿ ਦਿੰਦੇ ਆ ਵੀ ਹਾਏ ਇਹਦੀ ਸਕਿਨ ਬਹੁਤ ਵਧੀਆ ਪਈ ਆ, ਬਹੁਤ ਵਧੀਆ ਲੱਗ ਰਹੇ ਆ, ਵੀ ਉਹਨਾਂ ਨੂੰ ਤਾਂ ਲੱਗਦਾ ਹੀ ਨਹੀਂ ਕਿ ਪੰਜਾਹ ਸਾਲ ਦੇ ਆ। ਕਈ ਹੁਣ ਇਹ ਹੁੰਦਾ ਕਿ ਤੀਹ ਸਾਲ ਦੀਆਂ ਵੀ ਵਿਚਾਰੀਆਂ ਨੂੰ, ਜਿਨ੍ਹਾਂ ਨੂੰ ਹਨਾ ਟੈਨਸ਼ਨਾਂ ਐ ਘਰਾਂ ਦੀਆਂ ਕਬੀਲਦਾਰੀਆਂ ਦੇ ਵਿੱਚ, ਤੀਹਾਂ ਸਾਲਾਂ ਵਾਲੀਆਂ ਵੀ ਆਪਾਂ ਨੂੰ ਬੁੱਢੀਆਂ ਲੱਗਦੀਆਂ ਆ। ਆਪਾਂ ਕਹਿੰਦੇ ਲੈ ਤਾਂ ਹੋਰ ਹੀ ਬੁੱਢੀ ਜਿਹੀ ਲੱਗਦੀ ਹੈ ਹਨਾ। ਆਪਾਂ ਤਾਂ ਮਿੰਟ 'ਚ ਕਹਿ ਦਿੰਦੇ ਆ, ਪਰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਅਗਲੇ ਦੇ ਘਰ ਦੀ ਕੀ ਪ੍ਰੋਬਲਮ ਆ ਜਾਂ ਕੀ ਹਾਲਾਤ ਆ। ਪਰ ਆ ਦੇਖਣ ਵਾਲੇ ਨੇ ਇਹ ਗੱਲ ਜ਼ਰੂਰ ਕਹਿ ਦੇਣੀ ਆ ਕਿ ਇਹ ਤਾਂ ਕਿਵੇਂ ਲੱਗਦੀ ਆ। ਤੁਸੀਂ ਇਹਨੂੰ ਹੱਥਾਂ ਤੇ, ਗਰਦਨ ਤੇ ਸਾਰੇ ਲਗਾ ਸਕਦੇ ਹੋ, ਇੰਨਾ ਜ਼ਿਆਦਾ ਵਧੀਆ। ਤੇ ਇਹਨੂੰ ਤੁਸੀਂ ਜ਼ਿਆਦਾ ਟਾਈਮ ਵੀ ਨਹੀਂ ਲਗਾਉਣਾ, ਤੁਸੀਂ ਸਿਰਫ ਪੰਜ ਕੁ ਮਿੰਟ ਲਗਾ ਕੇ ਰੱਖੋ ਤੇ ਫਿਰ ਤੁਸੀਂ ਵਾਸ਼ ਕਰ ਦਿਓ, ਤੇ ਤੁਹਾਨੂੰ ਪਹਿਲੇ ਦਿਨ ਤੋਂ ਰਿਜ਼ਲਟ ਇੰਨਾ ਵਧੀਆ ਮਿਲੂਗਾ ਨਾ ਕਿ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਊਗਾ।
ਐਂ ਲੱਗੂਗਾ ਤੁਹਾਨੂੰ ਕਿ ਬਹੁਤ ਵਧੀਆ ਗਲੋ ਆ ਗਿਆ ਤੇ ਐ ਫਲੱਫੀ ਜਿਹੀ ਸਕਿਨ ਤੇ ਬਹੁਤ ਹੀ ਜ਼ਿਆਦਾ ਵਧੀਆ। ਤੇ ਤੁਹਾਨੂੰ ਪਤਾ ਹੀ ਆ, ਆਪਾਂ ਜੀ ਸੌਖੀਆਂ ਜਿਹੀਆਂ ਰੈਮੇਡੀਜ਼ ਦੱਸਦੇ ਆ ਕਿ ਇੱਕ ਤਾਂ ਭੈਣਾਂ ਕੋਲੇ ਟਾਈਮ ਥੋੜਾ ਹੁੰਦਾ ਏ, ਕੰਮਾਂ ਕਾਰਾਂ ਦੇ ਵਿੱਚ ਟਾਈਮ ਨਹੀਂ ਮਿਲਦਾ, ਬਾਕੀ ਐ ਹੋ ਜਾਂਦਾ ਵੀ ਆਪਾਂ ਜ਼ਿਆਦਾ ਖਰਚਾ ਨਹੀਂ ਕਰਵਾਉਂਦੇ, ਠੀਕ ਹੈ ਨਾ। ਦਹੀਂ ਆਪਣੇ ਘਰੇ ਹੁੰਦਾ, ਕੌਫੀ ਵੀ ਆਪਾਂ ਘਰੇ ਲਿਆ ਕੇ ਰੱਖਦੇ ਹੀ ਆ, ਤੇ ਇਹ ਹੋ ਜਾਂਦਾ ਹੈ ਕਿ ਚਲੋ ਆਪਾਂ ਇੰਨੇ ਕੁ ਦੇ ਨਾਲ ਘਰੋਂ ਹੀ ਆਪਾਂ ਰਸੋਈ 'ਚ ਚੀਜ਼ ਚੱਕਣੀ ਆ ਤੇ ਆਪਣਾ ਚਿਹਰਾ ਇੱਕਦਮ, ਜਦੋਂ ਕਿਤੇ ਜਾਣਾ ਹੈ ਤੁਸੀਂ, ਤੁਹਾਨੂੰ ਮੰਨ ਲਓ ਵੀ ਕਿਤੇ ਜਾਣਾ ਤੁਸੀਂ, ਰਿਸ਼ਤੇਦਾਰੀ 'ਚ ਜਾਣਾ, ਕਿਸੇ ਪ੍ਰੋਗਰਾਮ ਤੇ ਜਾਣਾ, ਤੁਸੀਂ ਆਹ ਦੋ ਚੀਜ਼ਾਂ ਲਓ ਤੇ ਪਹਿਲਾਂ ਤੁਸੀਂ ਇਹਦੇ ਨਾਲ ਆਪਣਾ ਫੇਸ ਚੰਗੀ ਤਰ੍ਹਾਂ ਧੋ, ਇਹਦੇ ਨਾਲ ਕਰ ਲਓ, ਪੈਕ ਲਗਾ ਲਓ, ਇਹ ਵਾਸ਼ ਕਰਕੇ ਤੁਸੀਂ ਆਪਣਾ ਜੋ ਵੀ ਮੇਕਅਪ ਵਗੈਰਾ ਲਗਾਉਣਾ ਤੁਸੀਂ ਲਗਾ ਲਿਓ ਤੇ ਤੁਸੀਂ ਦੇਖਿਓ ਵੀ ਇੰਨਾ ਵਧੀਆ ਚਮਕੂਗਾ ਚਿਹਰਾ ਤੁਹਾਡਾ ਕਿ ਜਿੱਥੇ ਆਪਾਂ ਜਾਣਾ ਹੋਇਆ ਉਹ ਵੀ ਪੁੱਛਣਗੇ ਕਿ ਵਧੀਆ ਲੱਗ ਰਹੇ ਹੋ, ਕੀ ਲਗਾਇਆ ਫੇਸ ਦੇ ਉੱਪਰ। ਤੇ ਅੱਜ ਬਹੁਤ ਜ਼ਿਆਦਾ ਗਰਮੀ ਹੋਈ ਪਈ ਆ ਤੇ ਸਾਡੇ ਤਾਂ ਇੱਥੇ ਲਾਈਟ ਵੀ ਹੈ ਨਹੀਂ ਸੀ, ਆ ਹੁਣ ਆਈ ਆ। ਕਾਫੀ ਟਾਈਮ ਤੋਂ ਲਾਈਟ ਚਲੀ ਗਈ ਸੀਗੀ ਤੇ ਇੰਨੀ ਜਾਨ ਔਖੀ ਹੁੰਦੀ ਸੀ ਨਾ ਬਹੁਤ ਜ਼ਿਆਦਾ, ਤੇ ਬਾਹਲੀ ਜ਼ਿਆਦਾ ਗਰਮੀ ਹੋਈ ਪਈ ਆ। ਦੋ ਤਿੰਨ ਦਿਨ ਤੋਂ ਪਹਿਲਾਂ ਤਾਂ ਹਵਾ ਚੱਲਦੀ ਸੀਗੀ, ਵਧੀਆ ਠੰਡੀ ਹਵਾ ਸੀ, ਅੱਜ ਤਾਂ ਹਵਾ ਵੀ ਬਿਲਕੁਲ ਬੰਦ ਹੋਈ ਪਈ ਆ, ਬਿਲਕੁਲ ਇੱਕ ਪੱਤਾ ਵੀ ਨਹੀਂ ਹਿਲਦਾ। ਤੇ ਇੰਨਾ ਲੱਗੀ ਜਾਂਦਾ ਕਿ ਮੈਂ ਬਾਹਰ ਗੇੜਾ ਕੱਢ ਕੇ ਆਈ, ਮੈਂ ਕਿਹਾ ਚਲੋ ਥੋੜਾ ਸੌਖਾ ਸਾਹ ਆ ਜਾਊਗਾ। ਅੰਦਰ ਵੀ ਇਹ ਹੈਗਾ ਵੀ ਏਸੀ ਤੋਂ ਬਿਨਾਂ ਬੈਠਿਆ ਨਹੀਂ ਜਾਂਦਾ ਹਨਾ, ਵੈਸੇ ਪੱਖਿਆਂ ਦੀ ਹਵਾ ਤਾਂ ਅੱਜ ਕੱਲ੍ਹ ਇਹ ਹੈਗਾ ਮੌਸਮ ਇਦਾਂ ਦਾ ਕਿ ਲੱਗਦੀ ਹੀ ਨਹੀਂ, ਤੇ ਬਾਹਲੀ ਜ਼ਿਆਦਾ ਗਰਮੀ ਹੋਈ ਪਈ ਆ। ਤੇ ਗਰਮੀ ਤੋਂ ਬਚ ਕੇ ਰਹੋ, ਪਾਣੀ ਵੱਧ ਤੋਂ ਵੱਧ ਪੀਆ ਕਰਿਓ, ਪੀਆ ਕਰੋ ਜੀ। ਤੇ ਬਾਕੀ ਇਹ ਹੈਗਾ ਏ ਕਿ ਨਿੰਬੂ ਪਾਣੀ ਬਣਾ ਕੇ ਪੀ ਸਕਦੇ ਹੋ, ਹੈ ਕਿ ਜਿਵੇਂ ਇੱਕ ਗੂੰਦ ਕਤੀਰਾ ਹੋ ਗਿਆ, ਉਹ ਰਾਤ ਨੂੰ ਭਿਉਂ ਕੇ ਰੱਖਤਾ, ਸੁਬਾਹ ਉਹ ਖਾ ਲਿਆ। ਤੇ ਮੈਂ ਇੱਕ ਚੀਜ਼ ਸ਼ੁਰੂ ਕੀਤੀ ਹੈ, ਜਿਵੇਂ ਕਿਸੇ ਨੇ ਦੱਸਿਆ ਸੀ ਕਿ ਲੀਵਰ, ਜਿਵੇਂ ਆਪਣੇ ਲੀਵਰ ਦੇ ਵਿੱਚ ਜ਼ਿਆਦਾ ਗਰਮੀ ਪੈ ਜਾਂਦੀ ਹੈ ਨਾ, ਗਰਮੈਸ਼ ਹੁੰਦੀ ਆ, ਉਹ ਵਧੀਆ ਠੀਕ ਕਰਦਾ ਹੈ ਕੁਛ, ਤੁਹਾਡਾ ਥੋੜਾ ਜਿਹਾ weight ਵੀ ਉਹਦੇ ਨਾਲ ਲੂਜ਼ ਹੋ ਜਾਊਗਾ। ਤੇ ਉਹ ਜਿਹੜੇ ਹੈਗੇ ਆ, ਇੱਕ ਤਾਂ ਇਮਲੀ ਤੇ ਇੱਕ ਦੂਸਰਾ ਜਿਹੜੇ ਆਲੂ ਬੁਖਾਰੇ, ਸੁੱਕੇ ਆਲੂ ਬੁਖਾਰੇ, ਤੇ ਇੱਕ ਵਿੱਚ ਮਿਸ਼ਰੀ ਪਾਉਣੀ ਆ। ਤੇ ਉਹ ਆਪਾਂ ਕਿਸੇ ਦਿਨ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕਿ ਉਹਨੂੰ ਕਿਸ ਤਰੀਕੇ ਦੇ ਨਾਲ ਆਪਾਂ ਭਿਉਣੇ ਆ, ਕਿਸ ਤਰੀਕੇ ਦੇ ਨਾਲ ਉਹਨੂੰ ਆਪਾਂ ਉਹ ਵਿੱਚੋਂ ਕੱਢ ਕੇ ਤੇ ਫਿਰ ਆਪਾਂ ਉਹਨੂੰ ਮਤਲਬ ਪੀਂਦੇ ਆ, ਕਿਹੜੇ ਟਾਈਮ ਪੀਣਾ ਹੈ। ਉਸ ਚੀਜ਼ ਦਾ ਮੈਨੂੰ ਬਹੁਤ ਜ਼ਿਆਦਾ ਫਾਇਦਾ ਲੱਗ ਰਿਹਾ ਹੈ ਕਿ ਇੱਕਦਮ ਹਲਕਾ ਆਪਣਾ ਮਤਲਬ ਬਾਡੀ ਇਦਾਂ ਨਾ ਕਿ ਹਲਕੀ ਹਲਕੀ ਲੱਗਦੀ ਆ, ਨਹੀਂ ਤਾਂ ਇਹ ਲੱਗਿਆ ਰਹਿੰਦਾ ਸੀਗਾ ਕਿ ਭਾਰਾ ਭਾਰਾ ਪੰਜਾ ਲੱਗਦਾ ਹੈ ਜਿਨ੍ਹਾਂ ਨੂੰ, ਤੇ ਉਹਨਾਂ ਵਾਸਤੇ ਤੇ ਲੀਵਰ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਤੇ ਜਿਹੜੇ ਵੀਰ ਮਤਲਬ ਡਰਿੰਕ ਵਗੈਰਾ ਕਰਦੇ ਆ ਹਨਾ, ਕਿ ਦਾਰੂ ਪੀਂਦੇ ਆ ਡੇਲੀ, ਤੇ ਉਹਨਾਂ ਵਾਸਤੇ ਹੋਰ ਵੀ ਵਧੀਆ ਹੈ ਕਿ ਉਹਨਾਂ ਦਾ ਲੀਵਰ ਚਲੋ ਹਨਾ ਤੰਦਰੁਸਤ ਰਵੇ, ਕਿਉਂਕਿ ਦਾਰੂ ਪੀਣ ਵਾਲਿਆਂ ਦਾ ਲੀਵਰ ਬਹੁਤ ਛੇਤੀ ਖਰਾਬ ਹੋ ਜਾਂਦਾ ਏ।
ਤੇ ਤੁਸੀਂ ਉਹ ਜ਼ਰੂਰ ਪੀਆ ਕਰੋ ਤੇ ਬਹੁਤ ਵਧੀਆ ਰਿਜ਼ਲਟ ਆ ਉਸ ਚੀਜ਼ ਦਾ, ਕੋਈ ਸਾਈਡ ਇਫੈਕਟ ਨਹੀਂ, ਨੈਚੁਰਲ ਜਿਹੀ ਚੀਜ਼ ਆ। ਪਹਿਲਾਂ ਹੁੰਦਾ ਸੀ ਇਮਲੀ, ਦੇਖੋ ਦੁਕਾਨਾਂ ਤੋਂ ਆਮ ਹੀ ਮਿਲਦੀ ਸੀ, ਛੋਟੇ ਛੋਟੇ ਹੁੰਦੇ ਨਾ ਕਿੰਨੀ ਇਮਲੀ ਖਾਂਦੇ ਸੀਗੇ ਬੱਚੇ, ਅੱਜ ਕੱਲ੍ਹ ਦੇ ਤਾਂ ਨਹੀਂ ਖਾਂਦੇ, ਪਰ ਉਦੋਂ ਆਏ ਆ ਪੁੜੀਆਂ ਜਿਹੀਆਂ ਦੇ ਵਿੱਚ ਮਿਲਦੀ ਸੀਗੀ। ਤੇ ਤੁਹਾਨੂੰ ਯਾਦ ਹੀ ਹੋਊਗਾ ਜਿਹੜੇ ਜਿਹੜੇ ਖਾਂਦੇ ਰਹੇ, ਮੈਨੂੰ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਦੁਕਾਨ ਤੋਂ ਲੈ ਕੇ ਇਮਲੀ ਦੀਆਂ ਪੁੜੀਆਂ ਖਾਂਦੇ ਰਹੇ, ਤੇ ਉਹ ਬਹੁਤ ਵਧੀਆ ਲੱਗਦੀਆਂ ਸੀ ਖੱਟੀਆਂ ਮਿੱਠੀਆਂ ਜਿਹੀਆਂ ਹਨਾ। ਤੇ ਹੁਣ ਤਾਂ ਬੰਦ ਹੀ ਹੋ ਗਈ ਵੀ ਇਮਲੀ। ਇਮਲੀ ਜਿਵੇਂ ਆਪਾਂ ਕਹਿੰਦੇ ਵੀ ਖਟਿਆਈ ਕੋਈ ਵੀ ਆਪਣੇ ਲੀਵਰ ਵਾਸਤੇ ਚੰਗੀ ਆ ਤੇ ਵਧੀਆ ਚੀਜ਼ ਆ। ਤੇ ਮੈਂ ਸ਼ੁਰੂ ਕੀਤਾ ਹੈ ਹੋਇਆ ਤੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਕਿ ਉਹਨੂੰ ਕਿਸ ਕਿਸ ਤਰੀਕੇ ਦੀ ਆ ਉਹ, ਜਾਂ ਆਪਾਂ ਕਿਵੇਂ ਭਿਉਂ ਕੇ ਰੱਖਦੇ ਆ ਉਹਨੂੰ। ਤੁਸੀਂ ਕਮੈਂਟ ਕਰਕੇ ਦੱਸਿਓ ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਚਲੋ ਜੀ, ਆਪਾਂ ਨੂੰ ਮੈਨੂੰ ਲੱਗਦਾ ਹੋ ਹੀ ਗਏ ਆ ਪੰਜ ਮਿੰਟ, ਦੋ ਤਿੰਨ ਮਿੰਟ ਤਾਂ ਹੋ ਗਏ ਆ। ਦੋ ਤਿੰਨ ਮਿੰਟਾਂ ਨੂੰ ਆਪਾਂ ਲਾਹ ਕੇ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਲਾਈਟ ਵੀ ਸਾਡੇ ਆ ਗਈ ਆ ਤੇ ਬੜਾ ਬੁਰਾ ਹਾਲ, ਲਾਈਟ ਤੋਂ ਬਿਨਾਂ ਤਾਂ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਨਾ। ਹਲੇ ਤਾਂ ਚਲੋ ਇਹ ਹੁੰਦਾ ਕਿ ਪੱਖਾ ਚੱਲੀ ਜਾਂਦਾ ਏ, ਪਰ ਪਹਿਲਾਂ ਪਤਾ ਨਹੀਂ, ਪਹਿਲਾਂ ਗਰਮੀ ਘੱਟ ਹੁੰਦੀ ਸੀ ਤੇ ਹੁਣ ਐਂ ਲੱਗਦਾ ਕਿ ਪਤਾ ਨਹੀਂ ਆਪ ਹੀ ਸੋਹਲ ਹੋ ਗਏ ਜ਼ਿਆਦਾ। ਉਦੋਂ ਇੰਨੀ ਗਰਮੀ ਨਹੀਂ ਸੀ ਲੱਗਦੀ ਹੁੰਦੀ, ਛੋਟੇ ਛੋਟੇ ਹੁੰਦੇ ਤੇ ਕੋਈ ਉਦੋਂ ਤਾਂ ਇਨਵਰਟਰ ਤੇ ਇਹ ਸੀਗਾ ਵੀ ਉਦੋਂ ਗਰਮੀ ਬਹੁਤ ਘੱਟ ਲੱਗਦੀ ਸੀ, ਤੇ ਹੁਣ ਐਂ ਲੱਗਦਾ ਵੀ ਹਾਏ ਗਰਮੀ, ਹਾਏ ਗਰਮੀ, ਕਿ ਗਰਮੀ ਜ਼ਿਆਦਾ ਵੱਧ ਗਈ ਜਾਂ ਵੈਸੇ ਹੀ ਦੇਖ ਲਓ ਹਨਾ ਵੀ ਆਪਾਂ ਹੀ ਸੋਹਲ ਜ਼ਿਆਦਾ ਹੋ ਗਏ ਆ। ਪਹਿਲਾਂ ਦਰਖਤਾਂ ਦੇ ਥੱਲੇ ਬੈਠ ਕੇ ਦਿਨ ਕੱਢ ਲੈਣਾ, ਵਿਹੜੇ ਵਿੱਚ ਪੈ ਕੇ ਇੱਕ ਪੱਖਾ ਜਾਂ ਕੂਲਰ ਲੱਗਿਆ ਹੁੰਦਾ ਤੇ ਸਾਰੇ ਮੰਜੇ ਡਾਹ ਕੇ ਸੌਂਦੇ ਹੁੰਦੇ ਸੀਗੇ। ਤੇ ਹੁਣ ਇਹ ਹੈਗਾ ਵੀ ਦੇਖੋ ਏਸੀ ਤੋਂ ਬਿਨਾਂ ਆਪਣੇ ਤੋਂ ਰਿਹਾ ਨਹੀਂ ਜਾਂਦਾ, ਆਪਾਂ ਕਹਿੰਦੇ ਵੀ ਹਾਏ ਏਸੀ ਤੋਂ ਬਿਨਾਂ ਤਾਂ ਨਹੀਂ ਰਿਹਾ ਜਾਂਦਾ। ਜਿਹੜੇ ਰਿਸ਼ਤੇਦਾਰਾਂ ਦੇ ਏਸੀ ਹੈ ਨਹੀਂਗਾ ਉੱਥੇ ਜਾਈਦਾ ਨਹੀਂ, ਕੋਈ ਨਹੀਂ ਤੁਹਾਡੇ ਏਸੀ ਹੈ ਨਹੀਂਗਾ ਅਸੀਂ ਨਹੀਂ ਆਉਂਦੇ, ਗਰਮੀ ਜ਼ਿਆਦਾ ਲੱਗਦੀ ਹੈ। ਵੀ ਜਿਹੜਾ ਰਹਿਣ ਲੱਗ ਜਾਂਦਾ ਜਿਵੇਂ ਵੈਸੇ ਉਵੇਂ ਹੀ ਆਦਤ ਬਣ ਜਾਂਦੀ ਹੈ ਨਾ। ਤੇ ਪਰ ਪਹਿਲਾਂ ਵਾਲੇ ਸਮੇਂ ਬਾਹਲੇ ਵਧੀਆ ਹੁੰਦੇ ਸੀ, ਉਦੋਂ ਪਤਾ ਨਹੀਂ ਗਰਮੀ ਘੱਟ ਹੁੰਦੀ ਸੀ, ਹੁਣ ਗਰਮੀ ਜ਼ਿਆਦਾ ਹੋ ਗਈ। ਮੈਨੂੰ ਇਹ ਲੱਗਦਾ ਹੈ ਵੀ ਗਰਮੀ ਜ਼ਿਆਦਾ ਹੀ ਪੈਣ ਲੱਗ ਗਈ ਹੈ, ਪਤਾ ਨਹੀਂ ਕੀ ਕਾਰਨ ਹੋ ਗਿਆ ਵੀ ਦਰਖਤ ਘਟ ਗਏ। ਪਹਿਲਾਂ ਦਰਖਤ ਵੀ ਬਹੁਤ ਜ਼ਿਆਦਾ ਹੁੰਦੇ ਸੀਗੇ ਤੇ ਅੱਜ ਕੱਲ੍ਹ ਦਰਖਤ ਵੀ ਬਹੁਤ ਘਟ ਗਏ ਆ, ਉਹਦੇ ਕਰਕੇ ਵੀ ਗਰਮੀ ਹੈ ਨਾ ਜ਼ਿਆਦਾ ਹੋ ਰਹੀ ਹੈ, ਬਹੁਤ ਹੀ ਜ਼ਿਆਦਾ ਗਰਮੀ ਹੈ। ਤੇ ਚਲੋ ਜੀ, ਕਰਦੇ ਹਾਂ ਆਪਾਂ ਵਾਸ਼ ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਤੇ ਹਾਂਜੀ, ਆਪਾਂ ਕਰਿਆ ਹੈ ਵਾਸ਼ ਤੇ ਬਹੁਤ ਹੀ ਜ਼ਿਆਦਾ ਵਧੀਆ ਗਲੋ ਆ ਗਿਆ ਤੇ ਇੱਕਦਮ ਇਦਾਂ ਨਾ ਫਲੱਫੀ ਜਿਹੀ ਸਕਿਨ ਹੋ ਗਈ ਹੈ, ਬਹੁਤ ਵਧੀਆ। ਤੇ ਤੁਸੀਂ ਲਗਾਤਾਰ ਪੰਦਰਾਂ ਦਿਨ ਕਰਿਓ ਜ਼ਰੂਰ ਇਹਨੂੰ, ਇੱਕ ਚਾਹੇ ਤੁਸੀਂ ਇੱਕ ਦਿਨ ਛੱਡ ਕੇ ਤੇ ਮਤਲਬ ਇੱਕ ਦਿਨ ਛੱਡ ਛੱਡ ਕੇ ਤੁਸੀਂ ਰੋਜ਼ ਲਗਾਇਆ ਕਰਿਓ ਤੇ ਬਹੁਤ ਵਧੀਆ ਰਿਜ਼ਲਟ ਆ। ਜਿਨ੍ਹਾਂ ਦੀ ਤੀਹ ਪਲੱਸ ਹੋ ਗਈ ਹੈ ਏਜ ਤੇ ਉਹਨਾਂ ਦੀ ਸਕਿਨ ਬਹੁਤ ਜ਼ਿਆਦਾ ਲੂਜ਼ ਹੋ ਚੁੱਕੀ ਆ, ਟੈਨਿੰਗ ਰਹਿੰਦੀ ਉਹਨਾਂ ਦੇ ਬਹੁਤ ਜ਼ਿਆਦਾ, ਬਾਕੀ ਗਲੋ ਨਹੀਂ ਆਉਂਦਾ ਚਿਹਰੇ ਤੇ, ਐਂ ਡਲ ਜਿਹੀ ਸਕਿਨ ਲੱਗੀ ਜਾਂਦੀ ਰਹਿੰਦੀ ਆ ਕਿ ਹਾਏ ਬਿਲਕੁਲ ਹੀ ਗਲੋ ਹੈ ਨਹੀਂਗਾ, ਆਉਂਦਾ ਹੀ ਨਹੀਂ ਗਲੋ। ਕਈ ਲੋਕਾਂ ਦੀ ਇਹ ਹੁੰਦੀ ਆ ਕਿ ਕਹਿ ਦਿੰਦੇ ਨਾ, ਅਸੀਂ ਕੁਝ ਵੀ ਲਗਾ ਲਈਏ, ਸਾਡੇ ਨਹੀਂ ਗਲੋ ਆਉਂਦਾ ਚਿਹਰੇ ਤੇ। ਤੇ ਤੁਸੀਂ ਇਹ ਲਗਾ ਕੇ ਦੇਖਿਓ ਤੇ ਫਿਰ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਗਲੋ ਲੱਗਿਆ, ਤੇ ਬਹੁਤ ਜ਼ਿਆਦਾ ਵਧੀਆ ਫਰਕ ਪਊਗਾ ਤੁਹਾਨੂੰ। ਤੇ ਤੁਸੀਂ ਜ਼ਰੂਰ ਲਗਾਇਓ, ਕੁਝ ਜ਼ਿਆਦਾ ਮਹਿੰਗਾ ਨਹੀਂ ਸਮਾਨ, ਬਸ ਤੁਸੀਂ ਲਗਾਉਣਾ ਹੀ ਆ ਜੀ, ਕੋਈ ਸਾਈਡ ਇਫੈਕਟ ਨਹੀਂ ਗਾ, ਬਹੁਤ ਵਧੀਆ ਚੀਜ਼ ਆ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਓ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।